ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਅੱਜ ਬਹੁਤ ਸਾਲਾਂ ਬਾਅਦ, ਸਾਲਾਂ ਬਾਅਦ ਨਹੀਂ, ਸਾਲ ਬਾਅਦ vlog ਦੇ ਵਿੱਚ।
ਕੱਲ੍ਹ ਰਾਤ ਨੂੰ ਅਸੀਂ ਸੁੱਤੇ ਹਾਂ 2025 ਦੇ ਵਿੱਚ, ਸਵੇਰੇ ਉੱਠ ਕੇ ਵੇਖਿਆ ਤਾਂ 2026 ਹੋ ਗਈ। ਮਤਲਬ ਕਿ ਆਪਾਂ ਸਾਲ ਬਾਅਦ ਉੱਠੇ ਹਾਂ, ਕੁੰਭਕਰਨ ਦੀ ਨੀਂਦ ਸੁੱਤੇ ਹਾਂ।
ਤੇ ਇਦਾਂ ਹੀ ਆਪਾਂ vlog ਜਿਹੜਾ ਇਹ ਤੁਸੀਂ ਪਿਛਲੇ ਸਾਲ ਸਾਡੇ vlog ਵੇਖੇ ਸੀ, ਹੁਣ ਅੱਜ ਅਗਲੇ ਸਾਲ ਤਾਂ ਹੀ vlog ਤੁਹਾਨੂੰ ਵੇਖਣ ਨੂੰ ਮਿਲ ਰਿਹਾ ਵਾ। ਤੇ ਜੁੜੇ ਰਹੋ, ਅੱਜ ਸਾਰਾ ਦਿਨ ਵੇਖਦੇ ਆਪਾਂ ਪਹਿਲਾ ਦਿਨ ਸਾਲ ਦਾ ਜਿਹੜਾ ਕਿੱਦਾਂ ਇੰਜੋਏ ਕਰਦੇ ਆ।
ਤੇ ਇਸੇ ਤਰੀਕੇ ਦੇ ਨਾਲ ਹੀ ਸਾਰੇ ਜਣੇ ਇੰਜੋਏ ਜ਼ਰੂਰ ਕਰਿਓ, ਜਿਹੜੇ ਤਰੀਕੇ ਨਾਲ ਅਗਲੇ ਪਾਸੇ ਤੁਸੀਂ ਸਾਰੀ ਵੀਡੀਓ ਵੇਖਣੀ ਆ। ਬਾਏ।
ਹਾਂਜੀ ਤੇ ਪਿਆਰਿਓ, ਅੱਜ ਨਵਾਂ ਸਾਲ ਆ ਤੇ ਕਿੱਥੇ ਚੱਲੇ ਹੋ?
ਅਰੇ ਚੱਲੇ ਸਾਈਕਲ ਲੈਣ।
ਸਾਡੇ ਸਾਲ ਜਿੰਨੇ ਮਰਜ਼ੀ ਬਦਲ ਜਾਣ, ਦਿਨ ਸੇਮ ਹੀ ਰਹਿੰਦੇ ਆ, ਕੰਮ ਸੇਮ ਹੀ ਰਹਿੰਦੇ ਆ।
ਇੱਕ ਰੀਲ ਨਹੀਂ ਚੱਲਦੀ, ਇੱਕ ਪੱਠੇ ਵੱਢਣ ਦੇ ਹੁੰਦਾ, ਇੱਕ ਘਰ ਦੀ ਸਫਾਈ ਕਰਨ ਦੇ ਹੁੰਦਾ ਵਾ, ਟਰੈਕਟਰ ਤੇ ਪੈਲੀ ਵਾਹੁਣ ਦੇ ਹੁੰਦਾ ਤੇ ਜਾਂ ਘਰਦਿਆਂ ਦਾ ਸੌਦਾ ਖਰੀਦਣ ਦੇ ਹੁੰਦਾ। ਚਾਰ ਵੀਡੀਓ ਇਕੱਠੀਆਂ ਕਰਾਂਦਾ ਕਿ ਨਵਾਂ ਸਾਲ, ਨਾਰਮਲ ਡੇ, ਦੀਵਾਲੀ ਤੇ ਜਾਂ ਲੋਹੜੀ। ਸਾਡੀ ਸਾਰੀ ਇੱਕੋ ਜਿਹੀ ਹੁੰਦੀ।
ਇੱਕੋ ਜਿਹੀ ਹੁੰਦੀ ਆ।
ਇੱਕੋ ਜਿਹੀ ਹੁੰਦੀ ਆ, ਉਸੇ ਤਰੀਕੇ ਨਾਲ ਸਾਡੀ ਵੀ।
ਸਹੀ ਗੱਲ।
ਤੇ ਪਰ ਇਹ ਆ ਕਿ ਸਕੂਨ ਇੰਨਾ ਵਾ ਕਿ ਤੁਸੀਂ ਜਿਹੜਾ ਸਾਥ ਦਿੰਦੇ ਜੇ ਨਾ, ਉਸ ਚੀਜ਼ ਦਾ ਸਕੂਨ ਆ ਸਾਰਾ। ਗੁਰੂ ਸਾਹਿਬ ਸਾਥ
ਤੇ ਜੁੜੇ ਰਹੋ, ਵਿਆਹ ਵੀ ਬੜੇ ਆਉਂਦੇ ਆ।
ਹਾਂ, ਤੇ
ਵਿਆਹ ਦੀਆਂ ਸ਼ਾਪਿੰਗਾਂ ਵੀ ਚੱਲਣਗੀਆਂ।
ਅੱਜ ਹੀ ਚੱਲੇ ਆ ਪਹਿਲੇ ਵਿਆਹ ਦੇ ਉੱਤੇ, ਜਿਨ੍ਹਾਂ ਦਾ ਵਿਆਹ 15 ਤਰੀਕ ਆ। ਤੇ ਰਿਵੀਲ ਮੈਂ ਤਾਂ ਕੀਤਾ ਵਾ ਕਿ ਤੁਸੀਂ ਸਾਰੇ ਜਾਣੇ ਵੀਡੀਓ ਦੀ ਵੇਟ ਜ਼ਰੂਰ ਕਰਦੇ ਹੋ ਤੇ ਕਰੋਗੇ। ਤੇ
ਬਾਕੀ 15 ਦਿਨਾਂ ਬਾਅਦ, 15-20 ਦਿਨਾਂ ਬਾਅਦ ਹੀ vlog ਆਉਣ ਲੱਗਾ ਵਾ। ਤੇ ਬੜੀਆਂ ਭੈਣਾਂ ਦੇ ਫੋਨ ਆਏ, ਵੀਡੀਓ ਕਾਲ ਆਈਆਂ ਬਾਹਰੋਂ ਵੀ ਤੇ ਇੱਥੋਂ ਇੰਡੀਆ ਤੋਂ ਵੀ, ਤੇ ਮੈਸੇਜ ਵੀ ਬੜੇ ਜ਼ਿਆਦਾ ਇੰਸਟਾਗ੍ਰਾਮ ਤੇ ਆਏ।
ਕਿ ਹੋ ਕੀ ਗਿਆ ਤੁਹਾਨੂੰ?
ਕਿੱਥੇ ਚਲ ਗਏ ਹੋ? <laughs> Vlog ਨਹੀਂ ਪਾਉਂਦੇ। ਮਤਲਬ ਮੈਨੂੰ ਲੱਗਦਾ ਕਿ ਮੈਂ vlog ਪਾਉਣੀ ਆ ਤੇ ਕਿਸੇ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ, ਕਿਉਂਕਿ ਇੰਨਾ ਜ਼ਿਆਦਾ ਵਲੌਗਾਂ ਨੂੰ ਪਿਆਰ ਨਹੀਂ ਮਿਲਦਾ। ਪਰ ਜਿੰਨੇ ਕੁ ਵੀ ਜਾਣੇ ਵੇਖਦੇ ਆ ਨਾ, ਉਹਨਾਂ ਨੂੰ ਵੇਟ ਜ਼ਰੂਰ ਰਹਿੰਦੀ ਹੈ ਮੇਰੇ ਵਲੌਗਾਂ ਦੀ।
ਤਕਰੀਬਨ ਜਿੰਨੇ ਜਾਣੇ ਵੇਖਦੇ ਨਾ, ਉਹਨਾਂ ਵਿੱਚੋਂ 50-60% ਲੋਕਾਂ ਨੇ ਸਾਨੂੰ, ਭੈਣ ਭਰਾਵਾਂ ਨੇ ਸਾਨੂੰ ਫੋਨ ਕੀਤੇ ਆ, ਮੈਸੇਜ ਕੀਤੇ, ਇੰਸਟਾਗ੍ਰਾਮ DM ਕੀਤੇ ਆ ਕਿ ਤੁਸੀਂ vlog ਕਿਉਂ ਨਹੀਂ ਪਾ ਰਹੇ।
ਬਾਕੀ ਇੱਕ ਬੰਦਾ ਮੇਰੇ ਨਾਲ, ਉਹ ਮੈਨੂੰ ਡੀਮੋਟੀਵੇਟ ਬਹੁਤ ਕਰਦਾ। ਜਦੋਂ ਮੈਂ vlog ਸ਼ੁਰੂ ਕਰਨ ਲੱਗਦੀ ਹਾਂ, "ਛੱਡ ਪਰੇ, ਚੱਲਣਾ ਤਾਂ ਹੈ ਨਹੀਂ ਤੇਰਾ vlog, ਕਿਸੇ ਨੇ ਵੇਖਣਾ ਤੇ ਹੈ ਨਹੀਂ, ਛੱਡ ਪਰੇ।" ਉਹ ਬੰਦਾ ਨਾ, ਉਹ ਬੰਦਾ ਜਿਹੜਾ ਨਾ, ਤੁਸੀਂ ਜਰਾ ਗੌਰ ਕਰਿਓ ਤੇ ਥੋੜਾ ਸਮਝਾਇਓ ਉਹਨਾਂ ਨੂੰ, ਵਰਨਾ
ਕੋਈ ਗੱਲ ਨਹੀਂ, ਸੁਧਾਰਦੇ ਇਹਨੂੰ। ਵਰਨਾ ਨਹੀਂ ਤਾਂ ਕੰਮ ਪੁੱਠਾ ਪੈ ਸਕਦਾ ਵਾ।
ਮੈਂ ਸਮਝਾ
2025 ਦਾ ਜਿਹੜਾ ਵਾ, ਇਹ ਮਤ ਭੁਲੇਖੇ 'ਚ ਰਵੇ ਕਿ 2025 ਵਾਂਗੂ ਹੀ 2026 ਲੰਘ ਜਾਣਾ ਵਾ। ਤੇ ਐਤਕੀਂ ਕੁੱਟ ਵੀ ਪੈ ਸਕਦੀ ਆ, ਹੈਨਾ? ਤੇ ਧਿਆਨ ਨਾਲ, ਥੋੜਾ ਜਿਹਾ ਧਿਆਨ ਨਾਲ।
ਕੁੱਟ ਕੁੱਟ ਨਹੀਂ ਪੈਂਦੀ ਹੁੰਦੀ, ਬਾਬਿਆਂ ਨੂੰ ਨੀ ਕੁੱਟ ਪੈਂਦੀ ਹੁੰਦੀ, ਨਾ ਬਾਬੇ ਕੁੱਟਦੇ ਹੁੰਦੇ ਆ।
ਇਹ ਮਤਲਬ ਕਿ ਮੇਰੀ ਗੱਲ ਹੋ ਰਹੀ ਆ, ਮੇਰੀ ਗੱਲ ਹੋ ਰਹੀ ਆ, ਹਨਾ? ਸਮਝ ਤੇ ਮੈਂ ਗਿਆ ਹਾਂ ਤੇ ਮੈਂ ਕਿਹਾ ਉੱਤੋਂ ਦੀ ਆਪਾਂ ਵਲ ਲਈਏ। ਤੇ ਹੁਣ ਆਪਾਂ ਤੇਲ ਪਾ ਲਈਏ ਥੋੜਾ।
ਚਲੋ ਠੀਕ ਹੈ ਸੰਗਤ ਜੀ, ਜੁੜੇ ਰਹੋ। ਆਹੀ ਸਾਡੀ ਨੋਕ ਝੋਕ ਜਿਹੜੀ ਹੈ, ਇਹ ਜ਼ਿਆਦਾ ਪਸੰਦ ਕਰਦੇ ਸਾਰੇ। ਠੀਕ ਹੈ ਜੀ।
ਚਲੋ ਜੀ।
ਹਾਂਜੀ ਪਿਆਰਿਓ, ਨਵਾਂ ਸਾਲ ਮਨਾਉਣ ਡੇ ਹੋ?
ਨਵਾਂ ਸਾਲ ਮਨਾਉਣਾ, 600 ml ਦੀ ਬੋਤਲ ਵੀ ਨਾਲ ਮਿਲਣੀ।
ਚਲੋ ਜੀ, party ਹੋ ਗਈ।
Party ਹੋ ਗਈ।
ਜਲਦੀ ਜਲਦੀ ਕਰੋ, ਅੱਜ party ਵੀ ਕਰਨੀ ਨਿਆਣਿਆਂ ਨੇ। ਲਓ ਜੀ, ਸਾਈਕਲ ਦੇਣ ਚੱਲੇ ਆ ਦੋ ਛੋਟੇ ਛੋਟੇ ਬੱਚਿਆਂ ਨੂੰ।
12 ਸਾਲਾਂ ਦੇ ਬੱਚੇ ਦੀ ਤੇ
ਫੁੱਲ ਵੀਡੀਓ ਜਿਹੜੀ ਆ ਉਹ ਤੁਹਾਨੂੰ ਦੂਸਰੇ ਚੈਨਲ ਤੇ ਵੇਖਣ ਨੂੰ ਮਿਲੂਗੀ, ਮੈਂ ਛੋਟੀਆਂ ਛੋਟੀਆਂ ਝਲਕੀਆਂ ਦਿਖਾਉਂਗੀ ਤੁਹਾਨੂੰ। ਹਾਂਜੀ ਪਿਆਰਿਓ।
ਹਾਂਜੀ ਵਾਹਿਗੁਰੂ ਜੀ।
ਆਪਾਂ ਪਹੁੰਚ ਗਏ ਆ ਜੀ ਘੁੰਮ ਘੁਮਾ ਕੇ, ਸੇਵਾਵਾਂ ਕਰਕੇ। ਇੱਕ ਗੁੜੀਆ ਦਾ ਵਿਆਹ ਸੀ, ਉਹਦੇ ਘਰੋਂ ਹੋ ਕੇ ਆਏ ਆ, ਜੋ ਕਿ ਇਨਕੁਆਇਰੀ ਜ਼ਰੂਰੀ ਹੈ ਨਾ। ਤੇ ਦੂਸਰਾ ਜਿਹੜੇ ਬੱਚਿਆਂ ਨੂੰ ਸਾਈਕਲ ਦੇਣੇ ਸੀ, ਉਹਦੇ ਆਏ ਆ, ਤੇ ਉਹ ਤੁਹਾਨੂੰ ਦੂਸਰੇ ਚੈਨਲ ਤੇ ਵੀਡੀਓ ਵੇਖਣ ਨੂੰ ਮਿਲਣਗੀਆਂ।
ਤੇ ਹੁਣ ਅਗਲੇ ਪਾਸੇ ਜਿਹੜੀਆਂ ਸੇਵਾਵਾਂ ਵਾ, ਉਹ ਸੇਵਾਵਾਂ ਦੀਆਂ ਵੀਡੀਓ ਹੀ ਤੁਹਾਨੂੰ ਸਾਡੇ ਵਲੋਗਾਂ ਦੇ ਵਿੱਚ ਮਿਲਣੀਆਂ। ਤੇ ਖਾਸ ਕਰ ਆਹ ਜਿਹੜੀ ਸੀਟਾਂ ਵਾ, ਆਹ ਹੈਂਡਲ ਵਾ, ਆਹ ਗੱਡੀ ਦਾ ਰੂਫ ਟੌਪ ਆ, ਇਹਦੇ ਵਿੱਚ ਹੀ ਸਾਰਾ ਕੁਝ ਤੁਹਾਨੂੰ ਕੀ ਨਾ vlog ਦੇ ਵਿੱਚ ਮਿਲਣ ਨੂੰ।
अब हम करने जा रहे हैं party. ਇੰਨਾ ਇੰਨਾ ਢਿੱਲਾ ਜਿਹਾ party.
Party, party.
ਨਵੇਂ ਸਾਲ ਦੀ ਬੱਚੇ ਕਹਿੰਦੇ ਸੀ party ਕਰਨੀ ਆ, ਤੇ ਆਓ ਤੁਹਾਨੂੰ ਮੈਂ ਦਿਖਾਉਂਦੀ ਆ, ਉਹਨਾਂ ਨੇ ਡੈਕੋਰੇਸ਼ਨ ਵੀ ਕੀਤੀ ਆ ਤੇ ਉਹ ਵੀ ਦਿਖਾਉਂਦੀ ਆ, ਤੇ party ਕਰਦੇ ਆ ਹਲਕੀ ਫੁਲਕੀ। Party ਹਲਕੀ ਫੁਲਕੀ ਨਹੀਂ ਹੁੰਦੀ ਵੈਸੇ। ਉਂਬਲੇ। ਚਲੋ, ਮੇਰਾ ਪਰਸ ਕੱਢਣਾ ਸੀ ਸਾ ਜੀ। ਚੈੱਕ ਕਰੋ, ਕਲਰ ਕੰਬੀਨੇਸ਼ਨ ਥੋੜਾ ਜਿਹਾ ਵੱਖਰਾ ਹੀ ਰੱਖਿਆ ਇਹਨਾਂ ਨੇ। ਆ ਇੱਧਰਲੇ ਪਾਸੇ ਵਾਸਤੇ ਥੁੜ ਗਏ ਸੀ। ਹਾਂਜੀ ਕਹਿੰਦੇ। ਲਓ ਜੀ, ਥੋੜੀ ਜਿਹੀ ਡੈਕੋਰੇਸ਼ਨ ਕੀਤੀ ਹੈ, ਪਰ ਸੋਹਣੀ ਕੀਤੀ ਹੈ। ਹਾਂਜੀ, ਇਹ ਹੱਸਣ ਵਾਲੀ ਤੇ ਗੱਲ ਨਹੀਂ, ਤਿਆਰੀਆਂ ਚੱਲਣ ਡੀਆਂ। ਕਾਫੀ ਬੀਟ ਹੋਣ ਡਈ ਆ, ਇੱਕ ਜਣਾ ਖਾਣ ਪੀਣ ਨੂੰ ਲੈਣ ਗਿਆ ਹੈ ਸਮਾਨ, ਤੇ ਆਉਂਦਾ ਤੇ ਫਿਰ ਮਿਲਦੇ ਆ। ਕਲੈਪਿੰਗ। ਚਲੋ, ਲਓ ਜੀ, ਨਿਆਣਿਆਂ ਨੇ ਛੋਟਾ ਜਿਹਾ ਸੈਟਅਪ ਲਾਇਆ ਹੈ ਤੇ ਆਪਾਂ ਕੇਕ ਜਿਹਾ ਲਿਆਂਦਾ। ਚਲੋ ਕੋਮਲ ਫੜੋ।
ਚਲੋ ਕੋਮਲ।
ਤੁਸੀਂ ਇੱਥੇ ਮੇਰੀ ਬਾਂਹ ਨੂੰ ਹੱਥ ਲਾ ਲਾ। ਚਲੋ ਜੀ, ਨਵਾਂ ਸਾਲ ਮੁਬਾਰਕ ਹੋਵੇ ਜੀ ਸਾਰਿਆਂ ਨੂੰ।
ਨਵੇਂ ਸਾਲ ਦੀਆਂ ਸਾਰੇ ਜਣਿਆਂ ਨੂੰ ਪਿਆਰ ਭਰੀਆਂ ਖੁਸ਼ੀਆਂ, ਪਿਆਰ ਭਰਿਆ ਪਿਆਰ। ਤੇ ਜਿਹੜਾ 26 ਆ, ਇਹ ਬਹੁਤ ਜ਼ਿਆਦਾ ਸਾਰੇ ਜਣਿਆਂ ਨੂੰ ਵਧੀਆ ਰਵੇ। ਅਸੀਂ ਇਹੋ ਦੁਆ ਕਰਦੇ ਹਾਂ, ਹਿੰਮਤ ਐਨ ਜੀ ਇਹੋ ਦੁਆ ਕਰਦੀ ਆ ਕਿ ਕਿਸੇ ਨੂੰ ਸੇਵਾ ਦੀ ਸਾਡੇ ਪਾਸ ਲੋੜ ਹੀ ਨਾ ਪਵੇ। ਉਹ ਆਪੋ ਆਪਣੇ ਘਰ ਦੇ ਵਿੱਚ ਸੁਖੀ ਵਸਣ, ਉਹਨਾਂ ਦੀਆਂ ਲੋੜਾਂ ਗੁਰੂ ਰਾਮਦਾਸ ਜੀ ਪੂਰੀਆਂ ਕਰਨ, ਉਹ ਆਪਣੇ ਹੱਥੀਂ ਕਿਰਤ ਕਮਾਈ ਕਰਨ। ਗੜੀ ਰੋਟੀ ਜੀ।
ਕਦੋਂ ਆਈ ਆ?
ਹਾਂਜੀ, ਹੁਣ ਚੱਲੇ ਆਂ ਅਸੀਂ ਵੰਸ਼ ਦੇ ਘਰੇ। ਤੇ ਜਿਹਨੇ ਕੈਮਰਾ ਫੜਿਆ ਨਾ, ਇਹਦੇ ਘਰ ਚੱਲੇ ਆਂ।
ਆ ਲੋ, ਵਿਖਾਤਾ ਹੈ ਮੈਂ ਵੀ।
ਕੀ ਹਾਲ ਜੇ? ਮੈਂ ਠੀਕ ਠਾਕ ਜੇ? ਤੇ ਛੋਟਾ ਜਿਹਾ ਗਿਫਟ ਆ, ਕੋਈ ਸੇਵਾ ਨਹੀਂ ਹੈ।
ਇਹ ਵੰਸ਼ ਵੱਲੋਂ ਆ।
ਇਹ ਵੰਸ਼ ਵੱਲੋਂ ਆ ਆਪਣੇ ਭਣੇਵੇਂ ਲਈ।
ਮਾਮੂ ਵੱਲੋਂ।
ਹੈਂ?
ਆਹ ਵਾਲੇ ਮਾਮੂ ਕੋਲੋਂ।
ਚੱਲ, ਜਿਹਦੇ ਵੱਲੋਂ ਮਰਜ਼ੀ ਹੋ ਜੇ।
ਕਿਹੜਾ ਘਰ?
ਆਹ ਵਾਲਾ।
ਭਾਜੀ, ਤੁਸੀਂ ਕਿਉਂ ਮੰਚ ਕੀਤੇ?
ਵੰਸ਼ ਹੈਗਾ, ਵੰਸ਼? ਵੰਸ਼ ਹੈਗਾ, ਵੰਸ਼ ਹੈਗਾ, ਵੰਸ਼?
ਵੰਸ਼ ਹੈਗਾ।
ਵੰਸ਼ ਕਿੱਥੇ ਹੈ? ਨਹੀਂ, ਨਹੀਂ, ਸਾਡੇ ਕੋਲ ਨਹੀਂ ਆਇਆ।
ਸਵੇਰ ਦਾ ਅੱਜ ਆਇਆ ਹੀ ਨਹੀਂ।
ਨਹੀਂ, ਸਵੇਰ ਦਾ ਹੀ ਨਹੀਂ ਆਇਆ ਅੱਜ। ਸਤਿ ਸ਼੍ਰੀ ਅਕਾਲ ਜੀ।
ਨਹੀਂ, ਫਿਰ ਵੀ।
ਵੰਸ਼ ਕਿੱਥੇ ਹੈ?
ਸਰਪ੍ਰਾਈਜ਼।
Happy new year.
new year, ਤੁਹਾਨੂੰ ਵਧਾਈਆਂ ਹੋਣਗੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੰਡ ਤੇ ਪੈ ਜੇ।
ਅਜੇ ਹੁਣੇ ਨਾ ਤੁਹਾਡੀ ਸਨੈਪ ਹੀ ਵੇਖਣ ਡੇ।
ਕੀ ਲਾਇਆ?
ਉਹ ਕੱਪੜੇ ਸੁੱਕਣੇ ਪਾਏ ਦੇ ਨਾ।
ਇੱਧਰ ਆਇਓ।
ਮੈਂ ਡਰਾਈ ਕਲੀਨ ਦਾ ਕੰਮ ਤਾਂ ਨਹੀਂ ਸ਼ੁਰੂ ਕੀਤਾ?
ਨਹੀਂ, ਚੱਲ ਵਿਸ਼ੂ ਅੰਦਰ।
ਰੋਜੋ।
ਲੈ, ਇਹ ਤੇ ਪਾਣੀ ਭਰ ਦੋ।
ਸੁੱਤਾ।
ਹਾਂ, ਤੇ ਡਿੱਗ ਪਏ।
ਇਹਦੇ ਵਾਸਤੇ ਲਾਇਆ।
ਇਹਦੇ ਵਾਸਤੇ ਲਾਇਆ।
ਤੇ ਪੁੱਛੋ ਪਾੜਦਾ ਕੌਣ ਹੈ ਆ ਜਿਹੜਾ। ਅਭੀ ਲਿਆ ਕੁਰਸੀਆਂ ਪੁੱਤ।
ਮੈਂ ਕੁਛ ਨਹੀਂ ਲੋੜੀ।
ਫਤਿਹ, ਤੁਹਾਡਾ ਭਲਾ ਹੋ ਜੇ। ਹਾਂ।
ਓਏ।
ਹੋਈ ਰੋਣ ਕਿਉਂ ਲੱਗ ਪਿਆ ਅੱਜ?
ਬੜੀ ਜਿੱਦ ਕਰਦਾ ਪਿਆ ਹੈ ਅੱਜ, ਇਹਨੇ ਸੋਣਾ ਨਾ ਹੁਣ। ਇਹ ਜਿੱਦ ਕਰਦਾ ਪਿਆ ਜੇ।
ਚੱਲ ਇਹਨੂੰ ਝੂਟਾ ਦਈਏ, ਫੜੋ ਇਹਨੂੰ, ਝੂਟਾ ਇਹਦਾ ਬਣਾਈ।
ਮਾਮੂ ਕਿੱਥੇ ਸੀ? ਓਏ
ਪਹਿਲਾਂ ਉਧਰੋਂ ਬੰਦ ਮਾਰਾਂਗੇ।
ਮੇਰੇ ਤਾਂ ਲੱਗ।
ਓਏ, ਫਤਿਹ ਨੂੰ ਜਿਹੜੀ ਚੀਜ਼ ਚਾਹੀਦੀ।
ਓਏ ਹਲੇ।
ਚਲੋ ਜੀ, ਪਰ ਬੈੱਡ ਤੇ ਕਰ ਲਓ, ਇੱਕੋ ਜਿਹਾ ਹੋ ਜਾਏਗਾ।
ਓਏ।
ਚੱਲ ਵੜ ਜਾ ਵਿੱਚ ਹੁਣ।
ਹਲੋ ਵਿਸ਼ੂ ਕਰ।
ਕੁਛ ਵਿਛਾਉਣਾ ਪੈਣਾ ਥੱਲੇ।
ਵੜ ਵਿੱਚ।
ਉਹਦੇ ਉੱਤੋਂ ਦੀ ਹੋ, ਹਾਂ, ਇੱਕ ਜਣਾ ਉੱਪਰੋਂ ਦੀ ਆ ਕੇ ਨਾ ਉਹ ਕੰਬਲੀ ਜਿਹੀ ਵਿਛਾ ਵਿੱਚ।
ਤੇਰੇ ਕੋਲ ਆਂਡੇ ਵਿਸ਼ੂ। ਅਭੀ ਉਹ ਵਿਛਾ ਦੀ ਚਾਦਰ।
ਨਿੱਘਾ ਰਹੂਗਾ ਨਾ। ਲਿਆ ਪਹਿਲਾਂ ਉਹ ਵਿਛਾ ਨੀਲੀ ਜੀ, ਫਿਰ
ਆਹ ਚਲੋ।
ਨੀਲੀ ਜੀ ਵਿਛਾ।
ਉੱਤੇ ਕੰਬਲੀ ਵਿਛਾ ਦੇ।
ਕਿੱਥੇ ਵੀਰਾ, ਕਿੱਥੇ? ਕਿੱਥੇ ਵੀਰਾ? ਕਿੱਥੇ ਵੀਰਾ? ਵੀਰਾ ਕਿੱਥੇ?
ਡਬਲ ਹੀ ਕਰ ਦੇ ਪੁੱਤ, ਪੈਰਾਂ ਤੱਕ, ਥੱਲੇ ਤੱਕ ਵਿਛਾ ਦੇ ਨਾ ਧੌਣ ਤੋਂ ਲੱਗ।
ਬਾਬਾ ਆ। ਨਹੀਂ ਕਰਦਾ ਅੱਜ, ਨਹੀਂ ਸ਼ੂ ਕਰਦਾ ਅੱਜ, ਉਹਨੇ ਕਰ ਲਿਆ ਮੇਰੇ ਤੇ।
ਉਧਰ ਧੋਣ ਵਾਲੇ ਪਾਸੇ।
ਮਾਮੂ ਕੀ ਲੈ ਕੇ ਆਏ? ਮਾਮੂ ਕੀ ਲੈ ਕੇ ਆਏ ਸੀ?
ਓਏ ਹੋਏ ਹੋਏ।
ਪਾਓ।
ਸਰਾਣੇ ਇਹਦੇ ਚਾਰ ਪੰਜ।
ਤੁਸੀਂ ਪਾਓ ਭਾਈ।
ਨਹੀਂ, ਪਾਓ ਪਾਓ ਤੁਸੀਂ।
ਨਹੀਂ ਤੁਸੀਂ ਆ
ਫੜਿਓ
ਨਹੀਂ ਨਹੀਂ, ਪਾਓ।
ਲਓ,
ਸਾਹਿਬ ਪਾਏ।
ਆ ਪਾਓ।
ਨਹੀਂ ਤੁਸੀਂ ਜਾ ਜਾ ਜਾ।
ਅੱਜ ਝੂਟੇ ਝੂਟੇ ਲਈਏ, ਝੂਟੇ ਝੂਟੇ ਲਈਏ, ਹਨਾ? ਝੂਟੇ ਲਈਏ। ਛੇਤੀ ਛੇਤੀ ਵੱਡਾ ਹੋ ਜਾ, ਫਿਰ ਪੰਘੂੜਾ ਤੈਨੂੰ ਛੋਟਾ ਪਵੇ।
ਕਲੈਪਿੰਗ, ਕਲੈਪਿੰਗ।
ਝੂਟੇ।
ਆ ਵੇਖ।
ਮਜ਼ਾ ਆਇਆ ਈ, ਮਜ਼ਾ ਆਇਆ ਈ। ਇੱਥੇ ਕੀ ਖਿਡੌਣੇ ਜੇ ਬੰਨ੍ਹਤੇ ਨਾ, ਚਣਚਣਾ ਜਿਹਾ।
ਹਾਂਜੀ।
ਚਾ।
ਹਾਂ, ਹਜੇ ਉਹਦਾ ਤੁਹਾਡੇ ਵੱਲ ਧਿਆਨ।
ਹਾਂ।
ਚਾ।
ਚਲੋ ਜੀ।
ਨਿਆਣੇ ਦੀ ਵੇਖ ਲਓ, ਉਮਰ ਉਮਰ ਦੇ ਹਿਸਾਬ ਨਾਲ ਹੁੰਦਾ ਜੀ।
ਮਜ਼ਾ ਆਇਆ, ਨਹੀਂ ਤੇ ਨਿਆਣਾ ਨਾ ਟਿਕਦਾ ਹੀ ਨਹੀਂ ਹੁੰਦਾ।
ਸਹੀ ਗੱਲ ਹੈ।
ਝੂਟੇ।
ਵੇਲਾ ਹੀ ਸੋਚਿਆ ਵੀ ਨਹੀਂ, ਫਿਰ ਨਿਊ ਇਅਰ ਤੇ ਗਿਫਟ ਆ ਜਾਏਗਾ।
ਸਰਪ੍ਰਾਈਜ਼ ਦੇ ਦਿੱਤਾ ਤੁਸੀਂ।
ਆ ਕੀ ਹੋਏ?
ਬਸ ਹੁਣ ਤੁਹਾਡੇ ਆ।
ਉਹਦਾ ਮੇਰੇ ਵੱਲ ਹੀ ਪੂਰਾ ਧਿਆਨ, ਮੇਰੇ ਵੱਲ।
ਹਾਂ, ਹੁਣ ਪੂਰੀ ਪਛਾਣ ਹੋਣ ਲੱਗ।
ਇਹਨੂੰ ਜੋ ਪਾਇਆ ਨਾ ਵਿੱਚ।
ਹਾਂ।
ਚਲੋ ਚਲੀਏ, ਗੱਡੀ ਵਿੱਚ ਲੱਗੀ।
ਬੈਠੋ ਭਾਜੀ ਤੁਸੀਂ।
ਨਹੀਂ ਚਲੀਏ।
ਨਾ ਕੁਛ, ਮੈਂ ਕਿਹਾ ਕੌਫੀ ਬਣਾਉਂਦੀ ਅੱਧਾ ਅੱਧਾ ਕੱਪ।
ਉਹ
ਨਹੀਂ, ਕਾਫੀ ਹੁਣੇ ਵੀ ਗਿਆ ਜੀ।
ਅੱਛਾ।
ਹੁਣ ਇਹਨੂੰ ਫਿਰ ਝੂਟੇ ਦੀ ਆਦਤ ਪੈ ਜਾਣੀ।
ਚਲੋ ਚਲੋ।
ਅੱਛਾ।
ਚਲੋ ਇੱਧਰ ਮੇਰੇ ਫੋਨ ਤੇ ਉਹ ਫੜਨਾ ਇਹਨੂੰ, ਮੈਂ ਉਹ ਜੈਕਟ ਪਾਉਣਾ, ਜੈਕਟ ਲਾਈ।
ਹਿੰਮਤ, ਤੂੰ ਰਹਿ ਜਾਣਾ।
ਚੰਗਾ ਭਾਜੀ। ਚੰਗਾ ਭਾਜੀ।
ਵੰਸ਼ ਨਾਲ ਆਏਗਾ, ਵੰਸ਼ ਨਾਲ ਆਈ, ਠੀਕ ਆ।
ਚੰਗਾ ਭਾਜੀ, ਚੰਗਾ। ਚੰਗਾ ਭਾਜੀ। ਹੁਣ ਠੀਕ ਆ ਅੱਗੇ ਤੋਂ?
ਵਿਸ਼ੂ ਮਸਤ ਹੋ ਗਿਆ।
ਉਹ ਠੀਕ।
ਹਾਂਜੀ, ਉਹ ਕੱਲ ਇਹਨੇ ਬੜੀ ਉਹ ਸਟੀਮ ਦਿੰਦੀ ਹੈ ਨਾ, ਕੱਲ ਬੜੀ ਉਹ ਕਹਿੰਦੀ ਹੋਰ ਕਰਦੇ ਚੰਗਾ। ਉਹਨਾਂ ਨੇ ਕਿਹਾ ਸੀ ਬਸ 5 ਦਿਨ ਦਵਾਈ ਦੇ ਕੇ ਫਿਰ ਬੰਦ ਕਰ ਦੋ।
ਇਹ ਚੱਲ,
ਆ ਨਹੀਂ, ਜ਼ਿਆਦਾ ਦਵਾਈ ਨਹੀਂ ਦਿੰਦੇ ਹੁੰਦੇ।
ਹਾਂਜੀ।
ਤੈਨੂੰ ਕੰਬਲ ਲਾਤਾ ਇਹਦੇ। ਹੈਂ, ਇਹ ਕੀ ਗੱਲ ਹੋ ਗਈ? ਹੈਂ?
ਚਲੋ ਜੀ, ਹੁਣ ਤੂੰ ਸੋ ਜਾ।
ਚਲੋ ਜੀ। ਉਹ ਮਸਤ ਹੋ ਗਿਆ ਹਨਾ ਵਿਸ਼ੂ?
ਆ ਆ ਇਹਦੇ ਨਾਲ ਦਾ ਨਾ ਉਧਰ ਜ਼ਰੂਰ ਲਾਉਣਾ ਈ।
ਹਾਂਜੀ ਹਾਂਜੀ।
ਠੀਕ ਹੈ ਨਾ?
ਕੁਛ ਨਾ ਕੁਛ ਬੰਨ ਵੀ ਦੋਗੇ ਤਾਂ ਵੀ ਉਹਦਾ ਕਿਹੜਾ ਇੰਨਾ ਭਾਰ ਹੈ, ਇਹ ਖਿਸਕੇ ਨਾ।
ਉਹਦੇ ਉੱਤੇ ਕੋਈ ਨਾ ਕੋਈ ਲਪੇਟ ਦਿਓ ਕੋਈ, ਠੀਕ ਹੈ?
ਹਾਂਜੀ।
ਠੀਕ।
ਵਿਸ਼ੂ ਕਿੰਨਾ ਮਸਤ ਹੋਇਆ।
ਚੰਗਾ ਆ ਨੱਕ ਹੈਗਾ।
ਨਾਨੀ
ਚਲੋ ਜੀ, ਚੰਗਾ ਜੀ, ਚੰਗਾ ਚੰਗਾ ਭੈਣ।
ਚੂਦੀ, ਬਾਏ ਬਾਏ ਬਾਏ।
ਵੱਡੀ ਕੌਣ? ਕੋਈ ਛੋਟੀ?
ਜਾਈਏ ਆਪਾਂ, ਜਾਈਏ।
ਕਹਿ ਨਹੀਂ, ਕਿੰਨਾ ਮਸਤ ਹੋ ਗਿਆ ਨਾ।
ਮਾਸਾ ਨਹੀਂ ਚੀਕਾ, ਮਾਸਾ ਨਹੀਂ ਚੀਕਿਆ।
ਆਹੋ।
ਸਵਾਲਣਾ ਸੌਖਾ ਹੋ ਜਾਊਗਾ। ਬਾਏ, ਅਗਲੀ ਵਾਰੀ ਕਰੂੰਗਾ। ਚਲੋ ਲੱਗੋ ਤੁਸੀਂ ਯਾਰੀ, ਚਲੋ ਆਪਾਂ ਚੱਲੀਏ।
ਮੰਮਾ ਨੇ ਨਹੀਂ ਆਣਾ, ਹਿੰਮਤ ਕਹਿੰਦੇ ਮੰਮਾ।
ਚਲੋ।
ਲਓ ਜੀ, party ਵੀ ਹੋ ਗਈ, ਸਾਈਕਲ ਵੀ ਦੇ ਆਏ, ਇੱਕ ਗੁੜੀਆ ਦੇ ਵਿਆਹ ਦੀ ਇਨਕੁਆਇਰੀ ਵੀ ਕਰ ਆਏ, ਵੰਸ਼ ਕੇ ਘਰੇ ਪੰਘੂੜਾ ਵੀ ਦੇ ਆਏ। ਉਸ ਤੋਂ ਬਾਅਦ ਆ ਕੇ party ਵੀ ਕਰ ਲਈ। ਹੁਣ ਉਸ ਤੋਂ ਬਾਅਦ ਅਸੀਂ ਆ ਗਏ ਆਪਣੀ ਦੂਸਰੀ ਲੈਬ ਤੇ। ਤੇ ਇੱਥੋਂ ਦੀ ਵੀ ਹੁਣ ਤੁਸੀਂ ਪਹਿਲਾਂ ਡੈਕੋਰੇਸ਼ਨ ਵੇਖੋ, ਫਿਰ ਆਪਾਂ ਕਰਦੇ ਹਾਂ vlog the and. ਇੱਧਰ ਵੇਖੋ, ਕਲਰ ਚੇਂਜ ਕਰ ਦਿੱਤਾ ਇਹਨਾਂ ਨੇ ਗੁਬਾਰਿਆਂ ਦਾ। ਕੀਤੀ ਤੇ ਥੋੜੀ ਥੋੜੀ ਹੈ ਡੈਕੋਰੇਸ਼ਨ, ਪਰ ਬਹੁਤ ਸੋਹਣੀ ਲੱਗਣ ਦੀ ਆ। ਪਤਾ ਨਹੀਂ ਇਹ 'ਚ ਕੈਮਰੇ 'ਚ ਇੰਨੀ ਵਧੀਆ ਨਹੀਂ ਲੱਗਣ ਦੀ, ਪਰ ਇਵੇਂ ਕੀਤੀ ਹੈ, ਬਹੁਤ ਸੋਹਣੀ ਲੱਗਣ ਦੀ ਆ। ਨਿਊ ਈਅਰ ਸੈਲੀਬ੍ਰੇਟ ਕੀਤਾ ਬੱਚਿਆਂ ਨੇ। ਤੇ ਬਾਕੀ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਦਾ vlog ਕਿਵੇਂ ਲੱਗਾ। ਤੇ ਕੋਸ਼ਿਸ਼ ਕਰੂੰਗੀ, ਜੇ ਤੁਸੀਂ ਪਿਆਰ ਦਿਓਗੇ ਵਲੌਗਸ ਨੂੰ ਫਿਰ ਬੈਕ ਟੂ ਬੈਕ vlog ਆਉਣਗੇ, ਜੇ ਨਹੀਂ ਦਿਓਗੇ ਫਿਰ ਮੈਂ ਨਹੀਂ ਪਾਉਣੇ vlog, ਠੀਕ ਹੈ ਨਾ? ਤੇ ਵਾਹਵਾ ਸਾਰੇ ਵਾਹਵਾ ਸਾਰੇ ਕਮੈਂਟ ਕਰਿਆ ਕਰੋ। ਫਿਰ ਨਾ ਹਿਮ ਪਾਪਾ ਨੂੰ ਫਿਰ ਮੈਂ ਕਹਿੰਦੀ ਹੁੰਦੀ, ਵੇਖੋ ਕਿੰਨਾ ਪਿਆਰ ਕਰਦੇ ਸਾਰੇ ਜਣੇ ਮੇਰੇ ਵਲੌਗਾਂ ਨੂੰ, ਕਿਉਂਕਿ ਇਹ ਮੈਨੂੰ ਕਹਿ ਦਿੰਦੇ ਹੁੰਦੇ, ਹੁਣ ਚੱਲਦੇ ਚੁਲਦੇ ਤੇਰੇ vlog ਹੈ ਨਹੀਂ, ਕੋਈ ਵੇਖਦਾ ਵੂਖਦਾ ਹੈ ਨਹੀਂ, ਪਸੰਦ ਕਰਦੇ ਨਹੀਂ, ਤੇ ਤੂੰ ਐਵੇਂ vlog ਬਣਾਉਂਦੀ ਰਹਿੰਦੀ। ਤਾਂ ਕਰਕੇ ਆਪਾਂ ਹੁਣ ਇਹਨਾਂ ਨੂੰ vlog ਚਲਾ ਕੇ ਦੱਸਣੇ ਆ ਆਪਣੇ ਕਿ ਵੇਖੋ ਕਿੰਨੇ ਜਣੇ ਪਸੰਦ ਕਰਦੇ ਆ, ਠੀਕ ਹੈ? ਚਲੋ ਠੀਕ ਹੈ, ਕੱਲ ਨੂੰ ਮਿਲਦੇ ਆ ਨਵੇਂ vlog ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।